ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਵਾਲੀ ਵੀਡੀਓ ਹੋਏਗੀ ਭੈਣਾਂ ਦੀ ਡਿਮਾਂਡ ਦੇ ਉੱਪਰ, ਆਪਾਂ ਤੀਜੀ ਵਾਰ ਰੀਸਟਾਕ ਕਰ ਰਹੇ ਹਾਂ। ਪਿਓਰ ਕਰੇਪ ਦੇ ਸੂਟਾਂ ਦੀ ਕਲੈਕਸ਼ਨ ਹੋਏਗੀ ਜੀ। 80 ਗ੍ਰਾਮ ਵਾਲੀ ਕਰੇਪ ਮਿਲੇਗੀ ਜੀ ਤੁਹਾਨੂੰ, ਬਹੁਤ ਘੱਟ ਪ੍ਰਾਈਸ ਦੇ ਵਿੱਚ ਹੋਏਗੀ ਜੀ। ਸਾਰੇ ਦੇ ਸਾਰੇ ਉਹੀ ਕਲਰ ਹੋਣਗੇ ਜੋ ਭੈਣਾਂ ਦੀ ਡਿਮਾਂਡ ਦੇ ਉੱਪਰ ਸੀ ਕਿ ਸਾਨੂੰ ਇਹ ਵਾਲੇ ਕਲਰ ਚਾਹੀਦੇ ਨੇ ਜੀ। ਸੋ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਅਸੀਂ ਆਪਣੇ ਬੁਟੀਕ ਦੀ ਲੋਕੇਸ਼ਨ ਮੈਂਸ਼ਨ ਕਰਨਾ ਚਾਹਾਂਗੇ। ਅਸੀਂ ਵਿਲੇਜ ਪੱਤੋ ਹੀਰਾ ਸਿੰਘ, ਡਿਸਟ੍ਰਿਕਟ ਮੋਗਾ, ਨੀਅਰ ਨਿਹਾਲ ਸਿੰਘ ਵਾਲਾ। ਜਿਹੜੀਆਂ ਵੀ ਭੈਣਾਂ ਵਿਜ਼ਿਟ ਕਰਕੇ ਕੱਪੜਾ ਬਾਈ ਕਰਨਾ ਚਾਹੁੰਦੀਆਂ ਨੇ, ਉਹ ਸਾਡੇ ਦਿੱਤੇ ਹੋਏ WhatsApp number ਉੱਪਰ ਸਾਡੇ ਤੋਂ ਮੈਸੇਜ ਕਰਕੇ ਲੋਕੇਸ਼ਨ ਲੈ ਕੇ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਈ ਕਰ ਸਕਦੀਆਂ ਨੇ ਜੀ। ਸੋ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦੇ ਵਿੱਚ ਵੀ ਜਦੋਂ ਤੁਹਾਨੂੰ ਪਹਿਲਾ ਕਲਰ ਮਿਲੇਗਾ ਜੀ, ਤੁਹਾਨੂੰ ਬਲੂ ਕਲਰ ਮਿਲੇਗਾ ਜੀ, ਰਾਇਲ ਬਲੂ ਕਲਰ ਹੋਏਗਾ ਜੀ। ਸਟੱਫ ਅਸੀਂ ਤੁਹਾਨੂੰ ਨੇੜੇ ਤੋਂ ਚੈੱਕ ਕਰਵਾ ਦਿੰਨੇ ਆ ਜੀ। ਕੰਨੀ ਤੋਂ ਜਿਹੜਾ ਹੈਗਾ ਉਹ ਸਟੱਫ ਦਾ ਪਤਾ ਲੱਗ ਜਾਏਗਾ ਜੀ। ਸਟੱਫ ਹੋਏਗਾ ਬਹੁਤ ਹੀ ਜ਼ਿਆਦਾ ਸੌਫਟ ਔਰ ਲਾਈਟ ਵੇਟ। ਹਰ ਬੰਦੇ ਨੇ ਜਿਹੜੀ ਇਹ ਪਿਓਰ ਕਰੇਪ ਆ ਉਹ ਯੂਜ਼ ਕੀਤੀ ਹੋਈ ਆ, ਹਰ ਪਰਸਨ ਇਹਨੂੰ ਯੂਜ਼ ਕਰ ਰਿਹਾ ਹੈ ਜਾਂ ਕੀਤਾ ਹੋਇਆ ਸਟੱਫ ਹੈਗਾ ਜੀ। ਇਹ ਐਵਰਗ੍ਰੀਨ ਸਟੱਫ ਹੈ ਜੀ, ਮਤਲਬ ਕੋਈ ਵੀ ਟ੍ਰੈਂਡ ਆਈ ਜਾਵੇ ਜਾਈ ਜਾਵੇ, ਬਟ ਇਹਦਾ ਟ੍ਰੈਂਡ ਕਦੇ ਖਤਮ ਨਹੀਂ ਹੁੰਦਾ ਹੈਗਾ, ਇਹ ਆਲਵੇਜ਼ ਚੱਲਦਾ ਜੀ। ਇਹ ਹੈਗੀ 80 ਗ੍ਰਾਮ ਵਾਲੀ ਕਰੇਪ ਹੋਏਗੀ ਜੀ, 5 ਮੀਟਰ ਤੋਂ ਪਲੱਸ ਦੀ ਕੱਟ ਹੋਏਗੀ ਜੀ, 5 ਮੀਟਰ ਤੋਂ ਪਲੱਸ ਵਾਲੀ ਕੱਟ ਹੋਏਗੀ। ਪ੍ਰਾਈਸ ਹੋਏਗਾ ਸਿਰਫ ਤੇ ਸਿਰਫ 800 ਰੁਪਏ ਜੀ। ਤੁਹਾਨੂੰ ਇਹ ਪੂਰਾ ਕੰਪਲੀਟ ਸੂਟ ਮਿਲੇਗਾ ਜੀ, ਕੰਪਲੀਟ ਸੂਟ ਮਿਲੇਗਾ 800 ਰੁਪਏ ਦੇ ਵਿੱਚ, 5 ਮੀਟਰ ਤੋਂ ਪਲੱਸ ਦੀ ਕੱਟ ਹੋਏਗੀ ਜੀ। 800 ਰੁਪਏ ਦੇ ਵਿੱਚ ਤੁਹਾਨੂੰ ਪਿਓਰ ਕਰੇਪ ਦਾ ਜਿਹੜਾ ਹੈਗਾ 80 ਗ੍ਰਾਮ ਵਾਲਾ ਸੂਟ ਮਿਲੇਗਾ ਜੀ। ਨੈਕਸਟ ਕਲਰ ਆ ਗਿਆ ਜੀ dark peacock colour, dark peacock colour ਆਏਗਾ ਜੀ। ਇਹ ਵੀ ਜਿਹੜਾ ਹੈਗਾ ਜੀ, ਇਹ ਵੀ ਤੁਹਾਨੂੰ 5 ਮੀਟਰ ਤੋਂ ਪਲੱਸ ਦੀ ਕੱਟ ਮਿਲੇਗੀ। ਪ੍ਰਾਈਸ ਆਪਾਂ ਪਹਿਲਾਂ ਹੀ ਦੱਸ ਦਈਏ, 800 ਰੁਪਏ ਦਾ ਸੂਟ ਹੋਏਗਾ ਜੀ। 800 ਰੁਪਏ ਦੇ ਵਿੱਚ ਤੁਹਾਨੂੰ 80 ਗ੍ਰਾਮ ਵਾਲੀ ਕਰੇਪ ਦਾ ਪੂਰਾ ਜਿਹੜਾ ਸੂਟ ਹੈਗਾ ਜੀ ਉਹ ਮਿਲੇਗਾ ਜੀ। ਕੱਟ ਹੋਏਗੀ 5 ਮੀਟਰ ਤੋਂ ਪਲੱਸ ਵਾਲੀ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ rust orange colour, rust orange colour ਹੋਏਗਾ ਜੀ। ਬਹੁਤ ਹੀ ਜ਼ਿਆਦਾ ਸੋਹਣਾ ਸੌਫਟ ਔਰ ਲਾਈਟ weight stuff ਹੈਗਾ ਜੀ। ਚੈੱਕ ਕਰੋ ਜੀ ਸਟੱਫ ਨੂੰ, ਬਹੁਤ ਸੋਹਣਾ ਸਟੱਫ ਹੈਗਾ ਜੀ ਤੇ ਪ੍ਰਾਈਸ ਹੈਗਾ 800 ਰੁਪਏ ਜੀ। ਕਲਰ ਆਪਸ਼ਨ ਚੈੱਕ ਕਰ ਲਓ ਜੀ। ਨੈਕਸਟ ਜੋ ਕਲਰ ਮਿਲੇਗਾ ਜੀ ਲਵੈਂਡਰ ਕਲਰ ਹੋਏਗਾ, ਕਾਫੀ ਪਿਆਰਾ ਜਿਹਾ ਕਲਰ ਹੈਗਾ। ਸਟੱਫ A1 ਹੈ ਜੀ, ਐਵੇਂ ਨਾ ਲੱਗੇ ਵੀ ਕੋਈ ਹੋਰ ਸਟੱਫ ਹੈ, ਸਾਰੇ ਦੇ ਸਾਰੇ ਕਰੇਪ ਦੇ ਹੀ ਸੂਟ ਹੋਣਗੇ ਜੀ। ਪ੍ਰਾਈਸ ਹੋਏਗਾ 800 ਰੁਪਏ ਜੀ। ਨੈਕਸਟ ਕਲਰ ਆ ਗਿਆ ਜੀ hot pink colour, hot pink colour ਆ ਗਿਆ ਜੀ। ਇਹ ਵੀ ਤੁਹਾਨੂੰ 5 ਮੀਟਰ ਤੋਂ ਪਲੱਸ ਦੀ ਕੱਟ ਮਿਲੇਗੀ, ਸਾਰਿਆਂ ਦੀ ਕੱਟ ਵੀ 5 ਮੀਟਰ ਤੋਂ ਪਲੱਸ ਦੀ ਹੋਏਗੀ ਜੀ। ਨੈਕਸਟ ਕਲਰ ਆ ਗਿਆ ਜੀ ਵਾਈਨ ਕਲਰ, ਵਾਈਨ ਕਲਰ ਮਿਲੇਗਾ ਜੀ ਤੁਹਾਨੂੰ, 5 ਮੀਟਰ ਤੋਂ ਪਲੱਸ ਦੀ ਕੱਟ ਮਿਲੇਗੀ ਜੀ।
ਨੈਕਸਟ ਆ ਗਿਆ ਜੀ ਲਾਈਟ ਜਿਹਾ ਜਿਹੜਾ ਆਪਾਂ ਕਹਿ ਦਈਏ ਪਰਪਲ ਟੋਨ ਦਾ, ਲਾਈਟ ਜਿਹਾ ਪਰਪਲ ਟੋਨ ਦਾ ਕਲਰ ਆ ਗਿਆ ਜੀ। 5 ਮੀਟਰ ਦੀ ਕੱਟ ਮਿਲੇਗੀ ਜੀ, 5 ਤੋਂ ਪਲੱਸ ਹੀ ਹੋਏਗੀ ਜੀ ਸਾਰਿਆਂ ਦੀ ਕੱਟ। 5 ਮੀਟਰ ਤੋਂ ਘੱਟ ਕੋਈ ਨਹੀਂ ਮਿਲੇਗਾ। ਸਾਰੇ ਪੀਸ ਹੋਣਗੇ ਜਿਹੜੇ 5 ਮੀਟਰ ਤੋਂ ਪਲੱਸ ਦੀ ਕੱਟ ਵਾਲੇ ਹੋਣਗੇ ਜੀ। ਨੈਕਸਟ ਆ ਗਿਆ ਜੀ ਪਿਓਰ ਕਰੇਪ 80 ਗ੍ਰਾਮ ਵਾਲੀ ਹੋਏਗੀ ਜੀ। ਤੁਸੀਂ ਬਾਟਮ ਲਓ, ਪੂਰਾ ਸੂਟ ਲਓ ਜੀ, ਆਫ ਵਾਈਟ ਲਓ, ਵਾਈਟ ਲਓ, ਜਿੰਨਾ ਮਰਜ਼ੀ ਤੁਸੀਂ ਸਟੱਫ ਲੈ ਸਕਦੇ ਆ। ਇਹ ਹੈਗਾ ਲਾਈਟ ਜਿਹਾ ਆਫ ਵਾਈਟ ਹੈਗਾ ਜੀ, ਇਹ ਲਾਈਟ ਜਿਹਾ, ਪ੍ਰੋਪਰ ਵਾਈਟ ਨਹੀਂ ਹੈਗਾ, ਲਾਈਟ ਜਿਹਾ ਆਫ ਵਾਈਟ ਹੈ ਜੀ। ਇਹ ਜਿਹੜਾ ਹੈਗਾ 80 ਗ੍ਰਾਮ ਵਾਲੀ ਕਰੇਪ ਹੋਏਗੀ, ਡਾਈਏਬਲ ਹੋਏਗੀ ਜੀ, ਡਾਈਏਬਲ ਸਟੱਫ ਹੋਏਗਾ। ਤੁਸੀਂ ਕਿੰਨਾ ਮਰਜ਼ੀ ਲੈ ਸਕਦੇ ਹੋ ਜੀ। ਇਹ ਵੀ ਅਸੀਂ ਤੁਹਾਨੂੰ ਸੇਮ ਪ੍ਰਾਈਸ ਦੇ ਵਿੱਚ ਹੀ ਦੇਵਾਂਗੇ, 800 ਰੁਪਏ ਦੇ ਵਿੱਚ ਤੁਹਾਨੂੰ ਪੂਰਾ ਕੰਪਲੀਟ ਸੂਟ ਦੇਵਾਂਗੇ ਜੀ। ਵੈਸੇ ਜਿਹੜੀ ਡਾਈਏਬਲ ਕਰੇਪ ਹੁੰਦੀ ਹੈ ਆਲਵੇਜ਼ ਮਹਿੰਗਾ ਹੁੰਦਾ, ਆਲਵੇਜ਼ ਜਿਹੜਾ ਵੀ ਡਾਈਏਬਲ ਸਟੱਫ ਹੁੰਦਾ ਉਹ ਸਾਰਾ ਮਹਿੰਗਾ ਹੁੰਦਾ ਹੈ ਜੀ, ਬਟ ਇਹ ਵੀ ਤੁਹਾਨੂੰ ਅਸੀਂ ਸੇਮ ਪ੍ਰਾਈਸ ਦੇ ਵਿੱਚ ਹੀ ਦੇਵਾਂਗੇ ਜੀ। ਪਿਓਰ ਕਰੇਪ ਵਾਲਾ ਜਿਹੜਾ ਡਾਈ ਹੋਏ ਦਾ ਪ੍ਰਾਈਸ ਆ, ਉਹੀ ਸੇਮ ਤੁਹਾਨੂੰ ਪ੍ਰਾਈਸ ਆ ਜਿਹੜਾ ਡਾਈਏਬਲ ਦਾ ਦੇਵਾਂਗੇ ਜੀ। 800 ਰੁਪਏ ਦੇ ਵਿੱਚ ਤੁਹਾਨੂੰ ਪੂਰਾ ਸੂਟ ਆ ਜਿਹੜਾ ਉਹ ਮਿਲ ਜਾਏਗਾ ਜੀ 5 ਮੀਟਰ ਦੇ ਕੱਟ ਵਿੱਚ। ਇਹਦਾ ਆਪਣੇ ਕੋਲ ਪੂਰਾ ਲੰਪ ਆ ਚੁੱਕਿਆ ਜੀ, ਤੁਸੀਂ ਕਿੰਨਾ ਮਰਜ਼ੀ ਹੈ ਜਿਹੜਾ ਸਟੱਫ ਆ ਉਹ ਲੈ ਸਕਦੇ ਹੋ ਜੀ ਇਹਦੇ ਵਿੱਚੋਂ ਕਟਿੰਗ ਕਰਵਾ ਕੇ। ਨੈਕਸਟ ਆ ਗਏ ਜੀ ਆਪਣੇ ਕੋਲੇ ਟੈਬੀ ਸਿਲਕ ਦਾ ਸਟੱਫ। ਬਹੁਤ ਸੋਹਣਾ ਸਟੱਫ ਹੈ ਜੀ। ਮੈਂ ਪਹਿਲਾਂ ਵੀ ਇਹ ਯੂਜ਼ ਕੀਤਾ ਹੋਇਆ ਆ, ਪਰ ਮੈਨੂੰ ਲੱਗਿਆ ਕਿ ਇਹ ਭੈਣਾਂ ਨੂੰ ਵੀ ਮੈਨੂੰ ਇੱਕ ਵਾਰ ਜ਼ਰੂਰ ਦਿਖਾਉਣਾ ਚਾਹੀਦਾ ਜੀ। ਟੈਬੀ ਦਾ ਸਟੱਫ ਹੋਏਗਾ, ਟੈਬੀ ਸਿਲਕ ਦਾ। ਤੁਸੀਂ ਨੇੜੇ ਤੋਂ ਚੈੱਕ ਕਰੋ ਜੀ, ਟੈਬੀ ਸਿਲਕ ਦਾ ਸਟੱਫ ਹੈਗਾ ਜੀ। ਬਹੁਤ ਸੋਹਣਾ ਸਟੱਫ ਹੈ ਜੀ, ਬਹੁਤ ਹੀ ਜ਼ਿਆਦਾ ਲਾਈਟ weight ਔਰ ਸੌਫਟ ਸਟੱਫ ਹੈ ਜੀ। ਪ੍ਰੋਪਰ ਹੈਂਡ ਵਰਕ ਹੋਏਗਾ ਜੀ ਇਸ ਦੇ ਉੱਪਰ। ਹੈਂਡ ਕਰਾਓ, ਥ੍ਰੈਡ ਕਰਾਓ, ਆਰੀ ਕਰਾਓ, ਜੋ ਮਰਜ਼ੀ ਕਰਵਾਓ ਜੀ। ਇਸ ਦਾ ਜਿਹੜਾ ਪ੍ਰਾਈਸ ਹੋਏਗਾ, ਮਾਰਕੀਟ ਦੇ ਵਿੱਚ 1000 ਰੁਪਏ ਦਾ ਸੂਟ ਵਿਕਦਾ ਜੀ ਇਹ। ਸਿਲਕ ਕਹਿ ਕੇ 1000 ਰੁਪਏ ਦਾ ਸੂਟ ਵਿਕਦਾ ਜੀ ਇਹ। ਹੈ ਇਹ ਸਿਲਕ ਹੀ ਹੈ ਜੀ, ਟੈਬੀ ਸਿਲਕ ਹੈ ਜੀ। ਬਹੁਤ ਸੋਹਣਾ ਔਰ ਸੌਫਟ ਸਟੱਫ ਹੈ ਜੀ। ਇਹ ਜਿਹੜਾ ਆਪਾਂ ਸੂਟ ਦਿਆਂਗੇ 500 ਰੁਪਏ ਦੇ ਵਿੱਚ, ਤੁਹਾਨੂੰ 5 ਮੀਟਰ ਦੀ ਕੱਟ ਦਿਆਂਗੇ ਜੀ। 500 ਰੁਪਏ ਦੇ ਵਿੱਚ 5 ਮੀਟਰ ਦੀ ਕੱਟ ਆ ਜਿਹੜੀ ਉਹ ਤੁਹਾਨੂੰ ਮਿਲੇਗੀ ਜੀ। ਨੈਕਸਟ ਕਲਰ ਜੋ ਤੁਹਾਨੂੰ ਟੈਬੀ ਦੇ ਵਿੱਚ ਮਿਲੇਗਾ ਜੀ, ਗਾਜਰੀ ਜਿਹੀ ਟੋਨ ਹੈ ਜੀ, ਗਾਜਰੀ ਔਰੇਂਜ ਜਿਹੀ ਟੋਨ ਹੈ ਜੀ। ਕਾਫੀ ਪਿਆਰਾ ਜਿਹਾ ਕਲਰ ਹੈ ਜੀ। ਬਹੁਤ ਹੀ ਜ਼ਿਆਦਾ ਸੌਫਟ ਜਿਹਾ ਸਟੱਫ ਹੈ ਜੀ, ਲਾਈਟ weight stuff ਆ। ਹੈਂਡ, ਥ੍ਰੈਡ, ਆਰੀ ਜੋ ਮਰਜ਼ੀ ਕਰਵਾਓ। ਮਾਰਕੀਟ ਦੇ ਵਿੱਚ ਇਸ ਦਾ ਪ੍ਰਾਈਸ 1000 ਰੁਪਏ ਆ, ਬਟ ਆਪਾਂ ਦੇ ਰਹੇ ਹਾਂ 500 ਰੁਪਏ ਦੇ ਵਿੱਚ ਤੁਹਾਨੂੰ ਟੈਬੀ ਸਿਲਕ ਦਾ ਸੂਟ ਮਿਲੇਗਾ ਜੀ। ਨੈਕਸਟ ਆ ਗਿਆ ਜੀ ਅਪਾੜਾ ਸਿਲਕ। ਅਪਾੜਾ ਸਿਲਕ ਦਾ ਪ੍ਰਾਈਸ ਵੀ ਮਾਰਕੀਟ ਦੇ ਵਿੱਚ 800 ਰੁਪਏ ਹੈਗਾ ਜੀ, ਬਟ ਆਪਾਂ ਦੇ ਰਹੇ ਹਾਂ 500 ਰੁਪਏ ਦੇ ਵਿੱਚ 5 ਮੀਟਰ ਦੀ ਕੱਟ ਮਿਲੇਗੀ ਜੀ ਤੁਹਾਨੂੰ ਅਪਾੜਾ ਸਿਲਕ ਦੀ। ਬਹੁਤ ਸੋਹਣਾ ਸਟੱਫ ਹੈਗਾ ਜੀ ਪੂਰਾ। ਤੁਸੀਂ ਆਪਣਾ ਸੂਟ ਹੈ ਜਿਹੜੇ ਅਪਾੜਾ ਸਿਲਕ ਵੀ ਮੋਸਟਲੀ ਹਰ ਭੈਣ ਨੇ ਯੂਜ਼ ਕੀਤਾ ਹੋਣਾ ਹੈ ਜੀ। ਇਸ ਦਾ ਪ੍ਰਾਈਸ ਹੈਗਾ 500 ਰੁਪਏ ਆ, 5 ਮੀਟਰ ਦਾ ਤੁਹਾਨੂੰ ਸਟੱਫ ਮਿਲੇਗਾ। ਕੰਨੀ ਤੋਂ ਤੁਹਾਨੂੰ ਜਿਹੜਾ ਹੈਗਾ ਉਹ ਅੰਦਾਜ਼ਾ ਹੋ ਜਾਣਾ ਵੀ ਵਾਕਈ ਇਹ ਅਪਾੜਾ ਸਿਲਕ ਹੈ ਜੀ। ਅਪਾੜਾ ਸਿਲਕ ਹੈਗੀ ਹੈ ਜੀ, 500 ਰੁਪਏ ਦੇ ਵਿੱਚ 5 ਮੀਟਰ ਦੀ ਕੱਟ ਮਿਲੇਗੀ ਜੀ ਤੁਹਾਨੂੰ। ਕਲਰ ਆਪਸ਼ਨ ਇਸ ਦੀ ਚੈੱਕ ਕਰ ਲਓ ਜੀ।
ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਇਹ ਟੈਬੀ ਸਿਲਕ ਦਾ ਮਿਲੇਗਾ ਜੀ। ਇਹ ਟੈਬੀ ਸਿਲਕ ਦਾ ਪੀਸ ਹੈਗਾ ਜੀ, ਗ੍ਰੀਨ ਕਲਰ ਜੀ, ਲਾਈਟ ਪਿਸਤਾ ਗ੍ਰੀਨ ਕਲਰ ਹੈ ਜੀ ਇਹ। ਇਹ ਅਪਾੜਾ ਸਿਲਕ ਹੋਏਗੀ ਜੀ। ਅਪਾੜਾ ਸਿਲਕ ਇਸ ਤੁਹਾਨੂੰ ਚੈੱਕ ਕਰਵਾ ਦਈਏ ਜੀ। ਬਹੁਤ ਸੋਹਣਾ ਸਟੱਫ ਹੈ ਵੀ ਤੁਹਾਨੂੰ 500 ਰੁਪਏ ਦੇ ਵਿੱਚ 5 ਮੀਟਰ ਮਿਲੇਗਾ। ਹੈਂਡ ਥ੍ਰੈਡ, ਆਰੀ ਜੋ ਮਰਜ਼ੀ ਕਰਵਾ ਸਕਦੇ ਹੋ ਜੀ। ਜੇਕਰ ਤੁਸੀਂ ਲੋਕਲ ਕਰਵਾਉਣਾ ਚਾਹੁੰਦੇ, ਤੁਸੀਂ ਲੋਕਲ ਕਰਵਾ ਸਕਦੇ ਹੋ। ਜੇ ਸਾਡੇ ਤੋਂ ਕਰਵਾਉਣਾ ਚਾਹੁੰਦੇ, ਤੁਸੀਂ ਸਾਡੇ ਤੋਂ ਵੀ ਕਰਵਾ ਸਕਦੇ ਹੋ ਜੀ। ਪ੍ਰਾਈਸ ਹੋਏਗਾ ਸਿਰਫ ਤੇ ਸਿਰਫ 500 ਰੁਪਏ ਦੇ ਵਿੱਚ ਤੁਹਾਨੂੰ ਕੰਪਲੀਟ ਸੂਟ ਮਿਲੇਗਾ ਜੀ। 500 ਰੁਪਏ ਦੇ ਵਿੱਚ ਕੱਟ ਪੀਸਾਂ ਵਾਲਾ ਪ੍ਰਾਈਸ ਹੈ ਜੀ। ਫਰੈਸ਼ ਦਾ ਜਿਹੜਾ ਅਸੀਂ ਪ੍ਰਾਈਸ ਤੁਹਾਨੂੰ ਦੇ ਰਹੇ ਹਾਂ, ਉਹ ਕੱਟ ਪੀਸਾਂ ਵਾਲਾ ਪ੍ਰਾਈਸ ਹੋਏਗਾ ਜੀ। ਸਿਰਫ ਤੇ ਸਿਰਫ 500 ਰੁਪਏ ਦੇ ਵਿੱਚ ਤੁਹਾਨੂੰ ਜਿਹੜਾ ਇਹ ਸੂਟ ਮਿਲੇਗਾ ਜੀ। ਡਾਰਕ ਗ੍ਰੀਨ ਕਲਰ ਹੈ ਜੀ। ਨੈਕਸਟ ਜੋ ਆ ਗਿਆ ਜੀ, ਕਰੇਪ ਦਾ ਮਿਲੇਗਾ ਜੀ। ਬਹੁਤ ਸੋਹਣਾ ਕਲਰ ਹੈਗਾ ਜੀ, ਡਾਰਕ ਜਿਹਾ ਗ੍ਰੀਨ ਕਲਰ ਆ, ਬਹੁਤ ਹੀ ਪਿਆਰਾ ਕਲਰ ਹੈਗਾ ਜੀ। ਬਹੁਤ ਸੋਹਣਾ ਸਟੱਫ ਹੈਗਾ ਜੀ। 800 ਰੁਪਏ ਦੇ ਵਿੱਚ ਤੁਹਾਨੂੰ ਜਿਹੜਾ ਹੈਗਾ 5 ਮੀਟਰ ਤੋਂ ਪਲੱਸ ਦੀ ਜਿਹੜੀ ਹੈਗੀ ਹੈ ਕੱਟ ਉਹ ਮਿਲੇਗੀ ਜੀ ਪਿਓਰ ਕਰੇਪ ਦੀ। ਆ ਪਾੜਾ ਸਿਲਕ ਦੇ ਵੀ ਆਪਾਂ ਜਿਹੜੇ ਹੈਗੇ ਆ ਹੋਰ ਕਲਰ ਤੁਹਾਨੂੰ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਮਿਲਣਗੇ ਔਰ ਟੈਬੀ ਦੇ ਵੀ ਕਾਫੀ ਸੋਹਣੇ ਸੋਹਣੇ ਕਲਰ ਤੁਹਾਨੂੰ ਮਿਲਣਗੇ ਜੀ। ਨੈਕਸਟ ਜੋ ਹੈਗਾ ਹੈ ਜੀ, ਇਹ ਹੋਏਗੀ ਪ੍ਰਿੰਟਡ ਕਰੇਪ ਜੀ। ਪ੍ਰਿੰਟਡ ਕਰੇਪ ਤੁਹਾਨੂੰ ਮਿਲੇਗੀ ਜੀ। ਬਹੁਤ ਸੋਹਣਾ ਸਟੱਫ ਹੈ ਜੀ। ਸਟੱਫ ਦੀ ਜਿਹੜੀ ਫੋਇਲ ਹੈ, ਉਹੀ ਤੁਹਾਨੂੰ ਦੱਸ ਰਹੀ ਹੋਣੀ ਹੈ ਕਿ ਕਿੱਦਾਂ ਦਾ ਹੈਗਾ ਜੀ। ਸਟੱਫ ਬਹੁਤ ਹੀ ਜ਼ਿਆਦਾ ਸੋਹਣਾ ਹੈਗਾ ਜੀ, ਬਹੁਤ ਹੀ ਜ਼ਿਆਦਾ ਲਾਈਟ weight ਔਰ ਸੌਫਟ ਹੈ ਜੀ। 80 ਗ੍ਰਾਮ ਵਾਲੀ ਕਰੇਪ ਹੋਏਗੀ। ਪ੍ਰਿੰਟਡ ਦਾ ਪ੍ਰਾਈਸ ਵੀ ਅਸੀਂ ਤੁਹਾਨੂੰ ਸੇਮ ਦੇਵਾਂਗੇ ਜੀ। ਸੇਮ ਪ੍ਰਾਈਸ ਦੇ ਵਿੱਚ ਅਸੀਂ ਤੁਹਾਨੂੰ ਪ੍ਰਿੰਟਡ ਸੂਟ ਵੀ ਦੇਵਾਂਗੇ ਜੀ। 800 ਰੁਪਏ ਦੇ ਵਿੱਚ ਤੁਹਾਨੂੰ ਕੰਪਲੀਟ ਸੂਟ ਮਿਲੇਗਾ ਜੀ। ਪਿਓਰ ਕਰੇਪ ਦਾ 80 ਗ੍ਰਾਮ ਵਾਲੀ ਕਰੇਪ ਮਿਲੇਗੀ ਜੀ। ਪ੍ਰਿੰਟ ਚੈੱਕ ਕਰੋ ਜੀ, ਨੇਵੀ ਬਲੂ ਕਲਰ ਹੈਗਾ ਜੀ। ਬਹੁਤ ਹੀ ਪਿਆਰਾ ਜਿਹਾ ਕਲਰ ਹੈ ਜੀ, ਬਹੁਤ ਪਿਆਰਾ ਕਲਰ ਹੈਗਾ ਜੀ। ਪ੍ਰਿੰਟ ਵੀ ਬਹੁਤ ਹੀ ਜ਼ਿਆਦਾ ਸੋਹਣਾ ਹੈਗਾ ਜੀ। ਪ੍ਰਾਈਸ ਹੋਏਗਾ ਸਿਰਫ ਤੇ ਸਿਰਫ 800 ਰੁਪਏ ਜੀ। 800 ਰੁਪਏ ਦੇ ਵਿੱਚ ਤੁਹਾਨੂੰ ਜਿਹੜਾ ਹੈਗਾ ਆ ਉਹ ਪ੍ਰਿੰਟਡ ਸੂਟ ਮਿਲੇਗਾ ਜੀ ਕਰੇਪ ਦਾ। ਨੈਕਸਟ ਆ ਗਿਆ ਜੀ ਬਲੈਕ ਕਲਰ। ਇਸ ਦੀ ਪ੍ਰਿੰਟਿੰਗ ਚੈੱਕ ਕਰੋ ਕਿੰਨੀ ਜ਼ਿਆਦਾ ਸੋਹਣੀ ਹੈ। ਐਦਾਂ ਲੱਗ ਰਿਹਾ ਜਿਵੇਂ ਸੈਲਫ ਪ੍ਰਿੰਟ ਹੋਵੇ ਜੀ। ਇਸ ਤਰੀਕੇ ਦੀ ਇਸ ਦੀ ਪ੍ਰਿੰਟਿੰਗ ਹੈਗੀ। ਤੁਹਾਨੂੰ ਆਲ ਓਵਰ ਜਿਹੜਾ ਸੂਟ ਆ ਉਹ ਮਿਲ ਜਾਏਗਾ ਜੀ 800 ਰੁਪਏ ਦੇ ਵਿੱਚ। ਸਟੱਫ ਵੀ ਚੈੱਕ ਕਰਾ ਦਈਏ ਜੀ। 800 ਰੁਪਏ ਦੇ ਵਿੱਚ ਜਿਹੜਾ ਹੈਗਾ ਉਹ ਤੁਹਾਨੂੰ ਪੂਰਾ ਜਿਹੜਾ ਇਹ ਸੂਟ ਮਿਲ ਜਾਏਗਾ ਜੀ। ਸਟੱਫ ਦੀ ਫੋਇਲ ਚੈੱਕ ਕਰੋ, ਬਹੁਤ ਸੋਹਣਾ ਸਟੱਫ ਆ, ਬਹੁਤ ਸੋਹਣਾ ਕਲਰ ਹੈਗਾ ਜੀ, ਬਲੈਕ ਕਲਰ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬਾਵਾ ਜਿਹਾ ਸ਼ੇਡ ਹੈਗਾ, ਬਾਵਾ ਔਰ ਗ੍ਰੇ। ਬਹੁਤ ਪਿਆਰਾ ਪ੍ਰਿੰਟ ਹੈਗਾ ਜੀ, ਬਹੁਤ ਹੀ ਪਿਆਰਾ ਪ੍ਰਿੰਟ ਹੈ ਜੀ, ਬਹੁਤ ਹੀ ਪਿਆਰਾ ਸਟੱਫ ਹੈ ਜੀ। ਕੰਨੀ ਤੋਂ ਅਸੀਂ ਤੁਹਾਨੂੰ ਸਟੱਫ ਆ ਜਿਹੜਾ ਉਹ ਚੈੱਕ ਕਰਵਾ ਦਈਏ ਜੀ। ਚੈੱਕ ਕਰੋ, ਬਹੁਤ ਸੋਹਣਾ ਸਟੱਫ ਹੈ ਜੀ। ਪ੍ਰਿੰਟਿੰਗ ਚੈੱਕ ਕਰ ਲਓ ਜੀ ਇੱਕ ਵਾਰ, ਸਾਰੇ ਦੀ ਪ੍ਰਿੰਟਿੰਗ ਚੈੱਕ ਕਰ ਲਓ ਜੀ। ਬਹੁਤ ਹੀ ਸੋਹਣਾ ਸਟੱਫ ਆ, ਬਹੁਤ ਹੀ ਸੋਹਣਾ ਜਿਹੜਾ ਇਹਨਾਂ ਦਾ ਪ੍ਰਿੰਟ ਰਹਿਣ ਵਾਲਾ। ਪ੍ਰਾਈਸ ਹੋਏਗਾ ਜੀ 800 ਰੁਪਏ। 800 ਰੁਪਏ ਦੇ ਵਿੱਚ ਤੁਹਾਨੂੰ ਕਰੇਪ ਦਾ ਇਹ ਵੀ ਸੂਟ ਮਿਲ ਜਾਏਗਾ ਜੀ। ਨੈਕਸਟ ਆ ਗਿਆ ਜੀ ਨੇਵੀ ਬਲੂ ਕਲਰ ਦਾ। ਇਸ ਦੀ ਪ੍ਰਿੰਟਿੰਗ ਵੀ ਚੈੱਕ ਕਰ ਲਓ ਜੀ। ਨੇਵੀ ਬਲੂ ਕਲਰ ਦੇ ਵਿੱਚ ਹੋਏਗਾ ਜੀ। ਪ੍ਰਿੰਟਿੰਗ ਚੈੱਕ ਕਰ ਲਓ ਜੀ, ਇੱਕ ਵਾਰ ਖੋਲ ਕੇ ਇਹਦੀ ਪ੍ਰਿੰਟਿੰਗ ਚੈੱਕ ਕਰਵਾ ਦਈਏ ਜੀ ਤੁਹਾਨੂੰ।
ਇਹ ਲਓ ਜੀ, ਇਸ ਤਰੀਕੇ ਦੀ ਪ੍ਰਿੰਟਿੰਗ ਹੈਗੀ ਹੈ ਜੀ ਇਸ ਦੀ, ਕਾਫੀ ਸੋਹਣੀ ਹੈ ਜੀ ਪ੍ਰਿੰਟਿੰਗ। ਨੇਵੀ ਬਲੂ ਕਲਰ ਹੈਗਾ ਜੀ। ਤੁਸੀਂ 800 ਰੁਪਏ ਦੇ ਵਿੱਚ 5 ਮੀਟਰ ਦੀ ਕੱਟ ਆ ਜਿਹੜੀ ਪ੍ਰਿੰਟਡ ਸੂਟ ਦੀ ਵੀ ਲੈ ਸਕਦੇ ਹੋ ਜੀ। ਪਿਓਰ ਕਰੇਪ ਹੋਏਗੀ ਜੀ 80 ਗ੍ਰਾਮ ਵਾਲੀ। ਨੈਕਸਟ ਆ ਗਿਆ ਜੀ ਚਨੌਨ ਦਾ ਇੱਕ ਪੀਸ ਅਸੀਂ ਤੁਹਾਨੂੰ ਦਿਖਾ ਦਈਏ। ਇਹ 4 ਮੀਟਰ ਦਾ ਪੀਸ ਹੈਗਾ ਜੀ, 4 ਮੀਟਰ ਦਾ ਪੀਸ ਹੋਏਗਾ ਜੀ, ਦਿਆਂਗੇ 600 ਰੁਪਏ ਦੇ ਵਿੱਚ ਜੀ। 600 ਰੁਪਏ ਦੇ ਵਿੱਚ ਤੁਸੀਂ 4 ਮੀਟਰ ਦੀ ਕੱਟ ਆ ਜਿਹੜੀ ਉਹ ਲੈ ਸਕਦੇ ਹੋ। ਜਿੰਨਾ ਭੈਣਾਂ ਦਾ 4 ਮੀਟਰ ਦੇ ਵਿੱਚ ਸੂਟ ਰੈਡੀ ਹੁੰਦਾ ਜੀ, ਉਹ ਲੈ ਸਕਦੇ ਨੇ। ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈਗਾ ਜੀ, ਚੈੱਕ ਕਰ ਲਓ। ਪਿਓਰ ਜਿਹੜੀ ਚਨੌਨ ਦਾ ਸਟੱਫ ਹੋਏਗਾ, ਪਿਓਰ ਚਨੌਨ ਦਾ ਸਟੱਫ ਹੋਏਗਾ, 4 ਮੀਟਰ ਦੀ ਕੱਟ ਹੋਏਗੀ ਜੀ, 4 ਮੀਟਰ ਦੀ ਕੱਟ ਹੋਏਗੀ। ਪ੍ਰਾਈਸ ਹੋਏਗਾ 600 ਰੁਪਏ ਜੀ। 800 ਰੁਪਏ ਦੇ ਵਿੱਚ ਆਪਾਂ ਕੰਪਲੀਟ ਸੂਟ ਦਿੰਨੇ ਆ ਜੀ। ਇਹ 600 ਰੁਪਏ ਦੇ ਵਿੱਚ ਤੁਹਾਨੂੰ 4 ਮੀਟਰ ਦੀ ਕੱਟ ਆ ਜਿਹੜੀ ਉਹ ਮਿਲ ਜਾਏਗੀ ਜੀ। ਜਿਹੜੀਆਂ ਵੀ ਭੈਣਾਂ ਇਹ ਸੂਟ ਸਾਡੇ ਤੋਂ ਬਾਏ ਕਰਨਾ ਚਾਹੁੰਦੀਆਂ ਨੇ, ਉਹ ਸਾਡੇ ਦਿੱਤੇ ਹੋਏ WhatsApp number ਉੱਪਰ ਸਾਨੂੰ ਸਕਰੀਨਸ਼ਾਟ ਸੈਂਡ ਕਰਕੇ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬੁੱਕ ਕਰ ਸਕਦੀਆਂ ਨੇ ਜੀ। ਟੈਬੀ ਸਿਲਕ ਹੋ ਗਿਆ ਜੀ, ਅਪਾੜਾ ਸਿਲਕ ਹੋ ਗਿਆ, ਪਿਓਰ ਕਰੇਪ ਹੋ ਗਿਆ, ਪ੍ਰਿੰਟਡ ਕਰੇਪ ਹੋ ਗਿਆ ਔਰ ਚਨੌਨ ਦੇ ਪੀਸ ਮਿਲ ਜਾਣਗੇ ਜੀ ਤੁਹਾਨੂੰ, ਹੋਰ ਵੀ ਮਿਲ ਜਾਣਗੇ ਜੀ। ਡਾਈਏਬਲ ਤੁਸੀਂ ਕਰੇਪ ਸਾਡੇ ਤੋਂ ਲੈ ਸਕਦੇ ਹੋ ਜੀ। ਸਾਰੇ ਦਾ ਸਾਰਾ ਸਟੱਫ A1 ਹੈ, ਕੱਟ ਪੀਸਾਂ ਦੇ ਪ੍ਰਾਈਸ ਦੇ ਵਿੱਚ। ਸਾਰੇ ਤੁਹਾਨੂੰ ਜਿਹੜੇ ਇਹ ਮਿਲਣਗੇ ਜੀ, ਕੱਟ ਪੀਸਾਂ ਦੇ ਪ੍ਰਾਈਸ ਵਿੱਚ ਹੋਣਗੇ ਜੀ। ਜਿਹੜੀਆਂ ਭੈਣਾਂ ਮੇਰੇ ਚੈਨਲ ਤੇ ਪਹਿਲੀ ਵਾਰ ਆਈਆਂ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਨੋਟੀਫਿਕੇਸ਼ਨ ਵਾਲਾ ਬਟਨ we on ਕਰ ਲੈਣਾ, ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ ਤੇ ਤੁਸੀਂ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਏ ਕਰ ਸਕੋ ਜੀ। ਮੇਰੀ ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।